ਸਤਿ ਸ਼੍ਰੀ ਅਕਾਲ ਬੱਚਿਓ, ਅੱਜ ਆਪਾਂ ਹੱਲ ਕਰਾਂਗੇ ਨੌਵੀਂ ਦਾ ਜੋ PAS ਨਾਲ ਸੰਬੰਧਿਤ ਪੇਪਰ ਹੋਇਆ ਸੀ ਅਠਾਰਾਂ ਤਰੀਕ ਵਾਲਾ ਫਾਈਨਲ PAS, ਉਹ ਆਪਾਂ ਹੱਲ ਕਰਾਂਗੇ। ਤੁਸੀਂ ਆਪਣੇ ਉੱਤਰਾਂ ਦਾ ਮਿਲਾਨ ਕਰਨਾ ਵੀ ਤੁਹਾਡੇ ਕਿੰਨੇ ਉੱਤਰ ਸਹੀ ਹਨ ਅਤੇ ਤੁਹਾਡੇ ਕਿੰਨੇ ਅੰਕ ਬਣਦੇ ਹਨ। ਸਟਾਰਟ ਕਰਦੇ ਹਾਂ ਬੇਟਾ ਫਸਟ ਕੁਐਸਚਨ ਤੋਂ। ਕੁਐਸਚਨ ਨੰਬਰ ਪਹਿਲਾ, ਹਰ ਪ੍ਰਮੇਜ ਸੰਖਿਆ ਡੈਸ਼ ਹੁੰਦੀ ਹੈ। Every rational number is dash. ਕਿਹੜੀ ਹੁੰਦੀ ਹੈ ਵੀ? ਵਾਸਤਵਿਕ ਸੰਖਿਆ, ਜਾਂ ਆਪਾਂ ਕੀ ਲਿਖਾਂਗੇ? ਰੀਅਲ ਨੰਬਰ। ਠੀਕ ਹੈ ਬੇਟਾ। ਵਰਗਮੂਲ ਨੌ ਇੱਕ ਡੈਸ਼ ਸੰਖਿਆ ਹੈ। Square root nine is dash number. ਕਿਹੜਾ ਨੰਬਰ ਹੈ? ਪ੍ਰਮੇय ਸੰਖਿਆ, ਕਿਉਂਕਿ ਵਰਗਮੂਲ ਨੌ ਨੂੰ ਆਪਾਂ ਜੇ ਖੋਲ੍ਹ ਲਈਏ ਤਾਂ ਕੀ ਆ ਜਾਊਗਾ? ਤਿੰਨ, ਨੌ ਦਾ ਵਰਗਮੂਲ ਤਿੰਨ ਆ ਜਾਊਗਾ। ਤਾਂ ਤਿੰਨ ਨੂੰ ਆਪਾਂ ਤਿੰਨ ਬਟਾ ਇੱਕ ਲਿਖ ਸਕਦੇ ਹਾਂ। ਤਾਂ ਤਿੰਨ ਬਟਾ ਇੱਕ ਕੀ ਹੈ? ਇੱਕ ਪ੍ਰਮੇय ਸੰਖਿਆ ਹੈ। ਮਤਲਬ ਵਰਗਮੂਲ ਨੌ ਇੱਕ ਕਿਹੜੀ ਸੰਖਿਆ ਹੈ? ਰੈਸ਼ਨਲ, ਇੱਕ ਪ੍ਰਮੇय ਸੰਖਿਆ। ਹੇਠ ਲਿਖਿਆਂ ਵਿੱਚੋਂ ਕਿਹੜੀ ਦੋ ਪਦਾਂ ਵਾਲੀ ਵੀਹ ਘਾਤੀ ਬਹੁਪਦ ਹੈ? Which of the following is a polynomial of degree twenty? ਕਿਹੜੀ ਹੈ ਵੀ? ਡਿਗਰੀ ਵੀਹ ਹੋਣੀ ਚਾਹੀਦੀ ਹੈ, ਮਤਲਬ ਘਾਤ ਉਹਦੀ ਵੀਹ ਹੋਣੀ ਚਾਹੀਦੀ ਹੈ, ਪਦ ਉਹਦੇ ਵਿੱਚ ਦੋ ਹੋਣੇ ਚਾਹੀਦੇ। ਕਿਹੜੀ ਹੈ? ਸਿੰਪਲ ਕੁਐਸਚਨ ਸੀ ਇਹ ਵੀ। ਕਿਹੜੀ ਬਣਦੀ ਹੈ ਵੀ? ਤੀਜੀ ਆਪਸ਼ਨ। ਘਾਤ ਵੱਧ ਤੋਂ ਵੱਧ ਘਾਤ ਚੱਲਦੀ ਵੀਹ ਹੈ ਅਤੇ ਕਿੰਨੇ ਟਰਮਸ ਨੇ? ਦੋ ਟਰਮਸ ਨੇ। ਦੋ ਪਦਾਂ ਵਾਲੀ ਵੀਹ ਘਾਤੀ ਬਹੁਪਦ ਹੈ। ਕੁਐਸਚਨ ਚੌਥਾ, x square minus x plus x square minus x ਇੱਕ ਡੈਸ਼ ਬਹੁਪਦ ਹੈ। X square minus x is dash polynomial. ਕਿਹੜਾ ਹੈ? ਵੱਧ ਤੋਂ ਵੱਧ ਘਾਤ ਚੱਲਦੀ ਕਿੰਨੀ ਹੈ ਇਹਦੇ ਵਿੱਚ? ਕਿੰਨੀ ਹੈ ਬੇਟਾ? ਦੋ ਹੈ। ਤਾਂ ਇਹ ਕਿਹੜਾ ਫਿਰ? ਦੋ ਘਾਤੀ ਬਹੁਪਦ, ਜਾਂ ਆਪਾਂ ਬੋਲਾਂਗੇ ਕੁਆਡਰੈਟਿਕ ਪੋਲੀਨੋਮੀਅਲ। ਪੰਜਵਾਂ ਕੁਐਸਚਨ, ਜੇ A, B ਅਤੇ C ਇੱਕ ਲਾਈਨ ਤੇ ਤਿੰਨ ਬਿੰਦੂ ਹਨ, B ਬਿੰਦੂਆਂ A ਅਤੇ C ਦੇ ਵਿਚਕਾਰ ਹੈ, ਤਾਂ ਹੇਠ ਲਿਖਿਆਂ ਵਿੱਚੋਂ ਕਿਹੜਾ ਸਹੀ ਹੈ? If A and B and C are three points on a line and B lies between A and C, then which of the following is true? A ਹੈ ਜਿਹੜਾ ਉਹ B, ਜਿਹੜਾ B ਬਿੰਦੂ ਹੈ ਉਹ A ਅਤੇ C ਦੇ ਵਿਚਕਾਰ ਹੈ। ਇਹੀ ਕਹਿੰਦੇ ਨੇ ਨਾ, ਮਤਲਬ A ਇੱਥੇ ਹੈ, A ਇੱਥੇ ਹੈ, B ਇੱਥੇ ਹੋ ਗਿਆ, C ਇੱਥੇ, ਠੀਕ ਹੈ। ਤਾਂ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸਹੀ ਹੈ? ਇੱਕੋ ਲਾਈਨ ਤੇ ਨੇ। ਕੀ ਸਹੀ ਹੈ ਵੀ? A B ਤੇ B C ਦਾ ਜੋੜ ਆ ਜਿਹੜਾ, A B ਤੇ B C ਦਾ ਜੋੜ ਟੋਟਲ ਕੀ ਬਣ ਜੂਗੀ ਸਾਰੀ ਆਪਣੀ? ਕਿਹਦੇ ਬਰਾਬਰ ਹੋ ਜਾਊਗਾ? A C ਦੇ ਬਰਾਬਰ। ਤਾਂ ਕਿਹੜੀ ਆਪਸ਼ਨ ਸਹੀ ਬਣਦੀ ਹੈ ਇਹਦੇ ਲਈ? ਚੌਥੀ ਆਪਸ਼ਨ ਇਹਦੇ ਲਈ ਸਹੀ ਬਣਦੀ ਹੈ, A B plus B C ਬਰਾਬਰ A C। ਠੀਕ ਹੈ ਬੇਟਾ। ਅਗਲਾ ਕੁਐਸਚਨ, ਬਹੁਪਦ f of x is equal to ਦੋ x ਸੱਤ ਦੀ ਸਿਫਰ ਹੈ। The zero of the polynomial f of x is equal to two x seven is। ਸਿਫਰ ਮਤਲਬ ਇਹਨੂੰ ਸਿਫਰ ਦੇ ਬਰਾਬਰ ਰੱਖ ਲਓ, x ਦਾ ਮੁੱਲ ਕੱਢ ਲਓ, ਠੀਕ ਹੈ। ਦੋ x ਸੱਤ ਬਰਾਬਰ ਜ਼ੀਰੋ, ਦੋ x ਬਰਾਬਰ ਮਾਈਨਸ ਦਾ ਸੱਤ, ਉਧਰ ਜਾ ਕੇ ਪਲੱਸ, ਇਹ ਪਲੱਸ ਦਾ ਉਧਰ ਜਾ ਕੇ ਮਾਈਨਸ ਦਾ ਹੋ ਜਾਊਗਾ, ਤਾਂ x ਬਰਾਬਰ ਮਾਈਨਸ ਦਾ ਸੱਤ ਬਟਾ ਦੋ। ਇਹ ਗੁਣਾ 'ਚ ਸੀ, ਉਧਰ ਜਾ ਕੇ ਭਾਗ 'ਚ ਹੋ ਗਿਆ। ਤਾਂ ਆਪਣੀ ਜਿਹੜੀ ਸਿਫਰ ਕੱਢਣੀ ਸੀ ਉਹ ਕਿੰਨੀ ਆ ਗਈ? X ਬਰਾਬਰ ਮਾਈਨਸ ਸੱਤ ਬਟਾ ਦੋ। ਇਹਦੇ ਲਈ ਵੀ ਚੌਥੀ ਆਪਸ਼ਨ ਸਹੀ ਆਏਗੀ। ਅਗਲਾ ਕੁਐਸਚਨ, x ਧੁਰੇ ਤੋਂ ਇੱਕ ਬਿੰਦੂ A minus ਦੋ ਜ਼ੀਰੋ ਦੀ ਦੂਰੀ ਡੈਸ਼ ਇਕਾਈ ਹੈ। The distance of a point A minus two zero from x axis is dash units। ਜੇ ਆਪਾਂ ਬਣਾਉਣਾ ਹੋਵੇ ਨਿਰਦੇਸ਼ਾਂਕ ਜਮੈਤੀ 'ਚ, ਇਹ ਪੁਆਇੰਟ ਇੱਧਰਲੇ ਪਾਸੇ ਪੋਜ਼ੀਟਿਵ ਆਉਣਗੇ, x ਵਾਲੇ ਪੋਜ਼ੀਟਿਵ ਆਉਣਗੇ ਨਾ, ਇੱਧਰ y ਆਊਗੀ, ਇੱਧਰ x negative ਆਊਗੀ। ਮਤਲਬ ਇੱਥੇ ਇੱਕ, ਇੱਥੇ ਮਾਈਨਸ ਦੋ ਆਊਗਾ, ਇੱਥੇ ਮਾਈਨਸ ਇੱਕ ਆਊਗਾ, ਇੱਧਰ ਇੱਕ ਪੋਜ਼ੀਟਿਵ ਦਾ, ਇੱਥੇ ਦੋ, ਇੱਧਰਲੇ ਪਾਸੇ ਦੋ ਆਊਗਾ। ਤਾਂ ਜਿਹੜਾ ਆਪਣਾ ਬਿੰਦੂ ਆ ਮਾਈਨਸ ਦੋ ਜ਼ੀਰੋ, ਉਹ ਬਣੂਗਾ ਇੱਥੇ ਮਾਈਨਸ ਦੋ ਕੋਮਾ ਜ਼ੀਰੋ। ਤਾਂ ਇਹ x ਧੁਰੇ ਤੋਂ ਕਿੰਨੀ ਦੂਰ ਹੈ ਵੀ? X ਧੁਰੇ ਤੋਂ ਦੂਰੀ ਪਤਾ ਕਰਨੀ ਹੈ ਨਾ, x ਧੁਰੇ ਦੇ ਤਾਂ ਇਹ ਉੱਪਰ ਹੀ ਹੈ, ਮਤਲਬ ਕਿੰਨੀ ਦੂਰ ਆ ਫਿਰ? ਜ਼ੀਰੋ, ਠੀਕ ਹੈ। X ਧੁਰੇ ਤੋਂ ਦੀ ਦੂਰੀ ਕਿੰਨੀ ਹੈ? ਜ਼ੀਰੋ। ਇਹਦੇ ਲਈ ਚੌਥੀ ਆਪਸ਼ਨ ਸਹੀ ਆਏਗੀ। ਅਗਲਾ ਕੁਐਸਚਨ, ਬਿੰਦੂ ਮਾਈਨਸ ਤਿੰਨ ਕੋਮਾ ਚਾਰ ਕਿਸ ਚੌਥਾਈ ਵਿੱਚ ਸਥਿਤ ਹੈ? In which quadrant point minus three comma four lies? ਇਹ ਵੀ ਆਪਾਂ ਬਣਾ ਸਕਦੇ ਹਾਂ। ਮਾਈਨਸ ਤਿੰਨ ਕੋਮਾ ਚਾਰ, x ਆਪਾਂ ਮਾਈਨਸ ਤਿੰਨ ਲੈਣੀ ਆ, ਇੱਕ ਦੋ ਤਿੰਨ ਹੋ ਜੂ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਹਨਾ, ਚਾਰ ਆ ਜੂਗਾ ਇੱਥੇ, ਇੱਥੇ ਆ ਜੂਗਾ ਮਾਈਨਸ ਤਿੰਨ, ਤਾਂ ਬਿੰਦੂ ਮਾਈਨਸ ਤਿੰਨ ਕੋਮਾ ਚਾਰ ਇੱਥੇ ਆਊਗਾ, ਇੱਥੇ ਆਊਗਾ ਨਾ, ਇੱਥੇ ਆ ਜੂਗਾ ਮਾਈਨਸ ਤਿੰਨ ਕੋਮਾ ਚਾਰ। ਤਾਂ ਕਿਹੜੀ ਚੌਥਾਈ ਆ ਬੇਟਾ ਇਹ? ਆ ਪਹਿਲੀ ਚੌਥਾਈ ਹੁੰਦੀ ਆ, ਇਹ ਦੂਜੀ ਹੁੰਦੀ ਆ। ਕਿਹੜੀ ਚੌਥਾਈ ਚਾਹੇ? ਦੂਜੀ ਚੌਥਾਈ ਵਿੱਚ ਸਥਿਤ ਹੈ, ਸੈਕੰਡ ਕੁਆਡਰੈਂਟ। ਉਸ ਤ੍ਰਿਭੁਜ ਦਾ ਖੇਤਰਫਲ ਪਤਾ ਕਰੋ ਜਿਸ ਦੀਆਂ ਦੋ ਭੁਜਾਵਾਂ ਅਠਾਰਾਂ ਸੈਂਟੀਮੀਟਰ ਅਤੇ ਦਸ ਸੈਂਟੀਮੀਟਰ ਹਨ ਅਤੇ ਪਰਿਮਾਪ ਬਿਆਲੀ ਸੈਂਟੀਮੀਟਰ ਹੈ। The area of the triangle with given two side eighteen centimeter and ten centimeter respectively and the perimeter equal to forty-two centimeter is। ਆਪਾਂ ਨੂੰ ਪਰਿਮਾਪ ਦਿੱਤਾ, ਆਪਾਂ ਉੱਥੋਂ ਅੱਧ ਪਰਿਮਾਪ ਕੱਢ ਲਾਂਗੇ। ਐਸ ਕਿਹਦੇ ਬਰਾਬਰ ਹੋ ਜਾਊਗਾ? ਇੱਕੀ ਦੇ। ਐਸ ਇੱਕੀ ਦੇ ਬਰਾਬਰ ਹੋ ਜਾਊਗਾ। ਜੇ ਆਪਾਂ ਨੂੰ ਦੋ ਭੁਜਾਵਾਂ ਅਠਾਰਾਂ ਦਸ ਦਿੱਤੀਆਂ, ਤਾਂ ਮਤਲਬ A ਆਪਾਂ ਨੂੰ ਅਠਾਰਾਂ ਦਿੱਤੀ ਹੈ, B ਆਪਾਂ ਨੂੰ ਦਸ ਦਿੱਤਾ ਹੈ, ਤਾਂ C ਆਪਾਂ ਨੂੰ ਕਿੰਨਾ ਦਿੱਤਾ ਵੀ? ਚੌਦਾਂ, ਕਿਉਂਕਿ ਪਰਿਮਾਪ ਆਪਾਂ ਨੂੰ ਦਿੱਤਾ, ਪਰਿਮਾਪ ਤਿੰਨੇ ਭੁਜਾਵਾਂ ਦਾ ਜੋੜ ਹੁੰਦਾ ਹੈ। ਠੀਕ ਹੈ, ਤਾਂ ਆਪਾਂ ਤ੍ਰਿਭੁਜ ਵਾਲਾ ਖੇਤਰਫਲ ਕੱਢਣ ਦਾ ਫਾਰਮੂਲਾ ਲਾ ਦਾਂਗੇ S, S minus A, S minus B, S minus C। ਠੀਕ ਹੈ, S ਆਪਾਂ ਕੱਢ ਲਿਆ ਇੱਕੀ, ਇੱਕੀ ਮਾਈਨਸ ਅਠਾਰਾਂ ਮਤਲਬ ਤਿੰਨ, ਇੱਕੀ ਮਾਈਨਸ ਦਸ ਮਤਲਬ ਗਿਆਰਾਂ, ਇੱਕੀ ਮਾਈਨਸ ਚੌਦਾਂ ਮਤਲਬ ਸੱਤ। ਠੀਕ ਹੈ, ਜਿਹੜੇ ਦੋ ਦੋ ਦੇ ਜੋਟੇ ਨੇ ਉਹ ਬਾਹਰ ਕੱਢਾਂਗੇ ਆਪਾਂ। ਇੱਕੀ ਨੂੰ ਵੀ ਖੋਲ ਦਿਓ, ਸੱਤ ਗੁਣਾ ਤਿੰਨ ਗੁਣਾ ਤਿੰਨ ਗੁਣਾ ਗਿਆਰਾਂ ਗੁਣਾ ਸੱਤ। ਆ ਸੱਤ ਤਿੰਨ ਦੋ ਵਾਰੀ ਆ ਗਿਆ, ਸੱਤ ਵੀ ਦੋ ਵਾਰੀ ਆ ਗਿਆ, ਸੱਤ ਤੇ ਤਿੰਨ ਦੋਨੇ ਬਾਹਰ, ਮਤਲਬ ਇੱਕੀ ਕੁੱਲ ਮਿਲਾ ਕੇ ਬਾਹਰ, ਵਰਗਮੂਲ ਦੇ ਵਿੱਚ ਕੀ ਬਚ ਗਿਆ? ਗਿਆਰਾਂ। ਇੱਕੀ ਵਰਗਮੂਲ ਗਿਆਰਾਂ ਸੈਂਟੀਮੀਟਰ ਦੀ ਦੋ ਇਸ ਤ੍ਰਿਭੁਜ ਦਾ ਖੇਤਰਫਲ ਆਏਗਾ। ਇੱਕੀ ਵਰਗਮੂਲ ਗਿਆਰਾਂ ਸੈਂਟੀਮੀਟਰ ਦੀ ਦੋ, ਚੌਥੀ ਆਪਸ਼ਨ ਇਹਦੇ ਲਈ ਸਹੀ ਆਏਗੀ। ਤ੍ਰਿਭੁਜ ਦੇ ਖੇਤਰਫਲ ਲਈ ਹੀਰੋ ਦੇ ਸੂਤਰ ਵਿੱਚ S ਕੀ ਦਰਸਾਉਂਦਾ ਹੈ? In Heron's formula which is used to find area of triangle, what is represented by S? S ਕੀ ਦਰਸਾਉਂਦਾ ਵੀ? ਤ੍ਰਿਭੁਜ ਦਾ ਅਰਧ ਪਰਿਮਾਪ, ਸੈਮੀ ਪੈਰੀਮੀਟਰ ਆਫ ਟ੍ਰਾਇੰਗਲ। ਅਗਲਾ ਕੁਐਸਚਨ, ਜੇਕਰ ਚਿੱਤਰ ਵਿੱਚ A B ਸਮਾਂਤਰ C D ਹੈ, F E ਲੰਬ C D ਹੈ ਔਰ ਐਂਗਲ G E D ਬਰਾਬਰ ਇੱਕ ਸੌ ਪੈਂਤੀ ਡਿਗਰੀ ਹੋਵੇ ਤਾਂ ਕੋਣ A G E ਦਾ ਮੁੱਲ ਪਤਾ ਕਰੋ। ਠੀਕ ਹੈ, if A B is parallel to C D, F E perpendicular to C D and angle G E D is equal to one hundred thirty-five degree. As per the figure given below, the value of angle A G E is. A G E ਆਪਾਂ ਪਤਾ ਕਰਨਾ ਹੈ, G E D, G E D ਮੈਂ ਇੱਥੇ ਬਣਾ ਰਿਹਾ, ਇਹ ਐਂਗਲ ਆਪਾਂ ਨੂੰ ਇੱਕ ਸੌ ਪੈਂਤੀ ਡਿਗਰੀ ਦਿੱਤਾ ਹੋਇਆ। ਆਹ ਆਪਾਂ ਪਤਾ ਕਰਨਾ A G E, ਇਹੀ ਪਤਾ ਕਰਨਾ ਨਾ ਬੇਟਾ, A G E। ਤਾਂ ਇਹ ਐਂਗਲ ਕਿੰਨੇ ਡਿਗਰੀ ਹੋਊਗਾ? ਇਹ ਵੀ ਇੱਕ ਸੌ ਪੈਂਤੀ ਡਿਗਰੀ ਹੋਊਗਾ, ਕਿਉਂਕਿ ਆਹ ਕੋਣ ਜਿਹੜਾ ਇੱਥੇ ਮੈਂ ਬਣਾਇਆ ਤੇ ਆਹ ਕੋਣ ਦੋਨੇ ਇੱਕ ਦੂਜੇ ਦੇ ਕਿਹੜੇ ਕੋਣ ਨੇ? ਇਹ ਇਕਾਂਤਰ ਕੋਣ, ਇਕਾਂਤਰ ਕੋਣ ਇੱਕ ਦੂਜੇ ਦੇ ਬਰਾਬਰ ਹੁੰਦੇ ਨੇ, ਤਾਂ ਇਸ ਲਈ ਸਹੀ ਆਪਸ਼ਨ ਕੀ ਆਊਗਾ? ਇੱਕ ਸੌ ਪੈਂਤੀ ਡਿਗਰੀ। ਠੀਕ ਹੈ ਬੇਟਾ। ਅਗਲਾ ਕੁਐਸਚਨ, ਤ੍ਰਿਭੁਜ A B C ਵਿੱਚ A B ਬਰਾਬਰ B C, ਕੋਣ B ਬਰਾਬਰ ਸੱਤਰ ਡਿਗਰੀ, ਤਾਂ ਕੋਣ A ਦਾ ਮੁੱਲ ਪਤਾ ਕਰੋ। In triangle A B C, if A B equal to B C and ਕੋਣ and angle B is equal to seventy degree, then angle A will be. ਤਾਂ ਆਪਾਂ ਪਹਿਲਾਂ ਇਹਨੂੰ ਬਣਾ ਲੈਂਦੇ ਹਾਂ ਟ੍ਰਾਇੰਗਲ ਨੂੰ।
ਇਹ ਬਣ ਗਈ ਆਪਣੀ ਟ੍ਰਾਇੰਗਲ A B C, ਠੀਕ ਹੈ। A B is equal to B C। ਆਹ ਦੋਵੇਂ ਭੁਜਾਵਾਂ ਬਰਾਬਰ ਨੇ। ਜੇ ਦੋਨੇ ਭੁਜਾਵਾਂ ਬਰਾਬਰ ਨੇ ਤਾਂ ਇਹਨਾਂ ਦੇ ਸਾਹਮਣੇ ਵਾਲੇ ਕੋਣ ਵੀ ਬਰਾਬਰ ਹੋਣਗੇ, ਮਤਲਬ ਕੋਣ A ਤੇ ਕੋਣ C ਬਰਾਬਰ ਹੋਣਗੇ, ਕਿਉਂਕਿ ਆਪਾਂ ਥਿਓਰਮ ਕੀਤੀ ਹੈ ਵੀ ਸਮ ਦੋ ਭੁਜੀ ਤ੍ਰਿਭੁਜ ਦੇ ਵਿੱਚ ਬਰਾਬਰ ਭੁਜਾਵਾਂ ਦੇ ਸਨਮੁਖ ਕੋਣ ਬਰਾਬਰ ਹੁੰਦੇ ਨੇ, ਠੀਕ ਹੈ। ਮਤਲਬ ਕੋਣ A ਤੇ ਕੋਣ C ਬਰਾਬਰ ਹੋਣਗੇ। ਕੋਣ B ਆਪਾਂ ਨੂੰ ਸੱਤਰ ਡਿਗਰੀ ਦਿੱਤਾ ਹੈ, ਠੀਕ ਹੈ। ਤਾਂ ਫਿਰ ਆਪਾਂ ਨੂੰ ਪਤਾ ਵੀ ਤ੍ਰਿਭੁਜ ਦੇ ਤਿੰਨੇ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ, ਤਾਂ ਟੋਟਲ ਕੋਣ ਸੱਤਰ ਡਿਗਰੀ ਕੱਢ ਕੇ ਮਗਰ ਕਿੰਨਾ ਬਚ ਗਿਆ? ਇੱਕ ਸੌ ਦਸ ਡਿਗਰੀ। ਫਿਰ ਇੱਕ ਸੌ ਦਸ ਡਿਗਰੀ ਦੇ ਦੋ ਕੋਣ ਬਣਨਗੇ ਬਰਾਬਰ ਦੇ ਦੋਵੇਂ, ਕਿੰਨੇ ਕਿੰਨੇ ਡਿਗਰੀ ਦੇ ਬਣਨਗੇ ਬਈ? ਪਚਵੰਜਾ ਪਚਵੰਜਾ ਦੇ, ਕਿਉਂਕਿ ਪਚਵੰਜਾ ਤੇ ਪਚਵੰਜਾ ਇੱਕ ਸੌ ਦਸ ਹੁੰਦਾ। A ਤੇ C ਦੋਨੇ ਕੋਣ ਪਚਵੰਜਾ ਪਚਵੰਜਾ ਡਿਗਰੀ ਦੇ ਹੀ ਬਣਨਗੇ, ਠੀਕ ਹੈ। ਇਹਦੇ ਲਈ ਸਹੀ ਆਪਸ਼ਨ ਤੀਜੀ ਆਉਣੀ ਸੀ। ਚਿੱਤਰ ਵਿੱਚ ਪੀ ਕਿਊ ਸਮਾਂਤਰ Q ਹੈ ਤਾਂ X ਦਾ ਮੁੱਲ ਪਤਾ ਕਰੋ। In the figure P Q is parallel to Q, the value of X is। ਦੇਖੋ, X ਦੀ ਵੈਲਿਊ ਕੱਢਣੀ ਹੈ। ਇਹ ਦੋਵੇਂ ਸਮਾਂਤਰ ਨੇ, ਜੇ ਇਹ ਕੋਣ ਸੱਤਰ ਡਿਗਰੀ ਹੈ ਤਾਂ ਆਹ ਕੋਣ ਵੀ ਕਿੰਨਾ ਵੀ ਸੱਤਰ ਡਿਗਰੀ ਹੈ, ਕਿਉਂਕਿ ਇਹ ਕਿਹੜੇ ਕੋਣ ਨੇ? ਸੰਗਤ ਕੋਣ। ਹੁਣ ਆਹ ਦੋਨੇ ਕੋਣ ਆ ਜਿਹੜੇ ਇਹ ਰੇਖੀ ਜੋੜਾ ਬਣਾ ਰਹੇ ਨੇ, ਮਤਲਬ ਇਹਨਾਂ ਦੋਹਾਂ ਦਾ ਜੋੜ ਇੱਕ ਸੌ ਅੱਸੀ ਹੋਊਗਾ, ਤਾਂ ਬਰਾਬਰ ਕਰ ਦਿਓ ਇੱਕ ਸੌ ਅੱਸੀ ਦੇ। ਦੋ ਐਕਸ ਪਲੱਸ ਸੱਤਰ ਬਰਾਬਰ ਇੱਕ ਸੌ ਅੱਸੀ ਡਿਗਰੀ। ਦੋ ਐਕਸ ਬਰਾਬਰ ਸੱਤਰ, ਉਹਦੇ ਜਾ ਕੇ ਮਾਈਨਸ ਦਾ ਹੋ ਜਾਊਗਾ, ਮਤਲਬ ਇੱਕ ਸੌ ਦਸ ਡਿਗਰੀ। ਐਕਸ ਬਰਾਬਰ ਇੱਕ ਸੌ ਦਸ ਭਾਗ ਦੋ, ਮਤਲਬ ਕਿੰਨਾ ਆ ਜਾਊਗਾ ਕੱਟ ਕੇ ਬੇਟਾ? ਪਚਵੰਜਾ। ਐਕਸ ਆਪਣਾ ਕਿੰਨਾ ਆ ਜਾਊਗਾ? ਪਚਵੰਜਾ ਡਿਗਰੀ। ਕਿਹੜੀ ਆਪਸ਼ਨ ਆਊਗੀ? ਦੂਜੀ ਆਪਸ਼ਨ। ਅਗਲਾ, ਚਿੱਤਰ ਵਿੱਚ ਪੀ ਐਸ ਤ੍ਰਿਭੁਜ ਦੀ ਮੱਧਿਕਾ ਹੈ ਤਾਂ ਕਿਊ ਪੀ ਐਸ ਪਤਾ ਕਰੋ ਜਾਂ ਮੁੱਲ ਹੈ ਕਿਊ ਪੀ ਐਸ the. In the given figure P S is the median, then angle Q P S is। Q P S ਆਪਾਂ ਪਤਾ ਕਰਨਾ ਹੈ। Q P S ਮਤਲਬ ਆਹ ਵਾਲਾ ਕੋਣ ਆਪਾਂ ਪਤਾ ਕਰਨਾ, ਠੀਕ ਹੈ। ਇਹ ਸਮ ਦੋ ਭੁਜੀ ਤ੍ਰਿਭੁਜ ਹੈ, ਮਤਲਬ ਆਹ ਦੋਨੇ ਭੁਜਾਵਾਂ ਬਰਾਬਰ ਨੇ। ਜੇ ਸਮ ਦੋ ਭੁਜੀ ਤ੍ਰਿਭੁਜ ਹੁੰਦੀ ਹੈ, ਉਹਦੀ ਜਿਹੜੀ ਮੱਧਕਾ ਹੈ ਤੇ ਸ਼ਿਖਰ ਲੰਬ ਇੱਕ ਹੀ ਹੁੰਦਾ। ਮਤਲਬ ਜਿਹੜੀ ਪੀ ਐਸ ਆਪਾਂ ਨੂੰ ਮੱਧਕਾ ਦਿੱਤੀ ਹੈ, ਉਹ ਸ਼ਿਖਰ ਲੰਬ ਹੀ ਹੈ। ਜੇ ਉਹ ਸ਼ਿਖਰ ਲੰਬ ਆ ਤਾਂ ਆਹ ਕੋਣ ਕਿੰਨੇ ਡਿਗਰੀ ਦਾ ਹੈ? ਨੱਬੇ, ਠੀਕ ਹੈ ਵੀ। ਇਹ ਕੋਣ ਕਿੰਨੇ ਡਿਗਰੀ ਦਾ ਹੋ ਗਿਆ? ਨੱਬੇ। ਮੈਂ ਦੁਬਾਰਾ ਫੇਰ ਰਿਪੀਟ ਕਰ ਰਿਹਾ, ਸਮ ਦੋ ਭੁਜੀ ਤ੍ਰਿਭੁਜ ਦੇ ਵਿੱਚ ਮੱਧਕਾ ਤੇ ਸ਼ਿਖਰ ਲੰਬ ਇੱਕ ਹੀ ਹੁੰਦੇ ਨੇ। ਜੇ ਪੀ ਐਸ ਤ੍ਰਿਭੁਜ ਦੀ ਮੱਧਕਾ ਹੈ ਤਾਂ ਪੀ ਐਸ ਤ੍ਰਿਭੁਜ ਦਾ ਸ਼ਿਖਰ ਲੰਬ ਵੀ ਹੈ, ਮਤਲਬ ਜਿਹੜਾ ਐਸ ਤੇ ਕੋਣ ਬਣ ਰਿਹਾ ਉਹ ਨੱਬੇ ਡਿਗਰੀ ਹੈ। ਹੁਣ ਦੋ ਕੋਣ ਆਪਾਂ ਨੂੰ ਤ੍ਰਿਭੁਜ ਦੇ ਦਿੱਤੇ ਨੇ, ਨੱਬੇ ਤੇ ਚਾਲੀ, ਤਾਂ ਤੀਜਾ ਕੋਣ ਆ ਪੀ ਤੇ ਜਿਹੜਾ ਬਣਿਆ ਉਹ ਆਪਾਂ ਪਤਾ ਕਰਨਾ ਕਿੰਨੇ ਦਾ ਹੋਊਗਾ ਵੀ। ਨੱਬੇ ਤੇ ਚਾਲੀ ਦਾ ਜੋੜ ਇੱਕ ਸੌ ਤੀਹ ਡਿਗਰੀ। ਤਾਂ ਜਿਹੜਾ P ਤੇ ਕੋਣ ਬਣ ਰਿਹਾ ਕਿਊ ਪੀ ਐਸ, ਉਹ ਕਿੰਨਾ ਹੋਊਗਾ? ਇੱਕ ਸੌ ਤੀਹ ਹੋ ਗਿਆ ਨਾ ਇਹਨਾਂ ਦਾ ਜੋੜ। ਹੁਣ ਇੱਕ ਸੌ ਤੀਹ ਦੇ ਵਿੱਚ ਕਿੰਨੇ ਜੋੜਨੇ ਆਪਾਂ ਇੱਕ ਸੌ ਅੱਸੀ ਵਾਸਤੇ? ਪੰਜਾਹ ਡਿਗਰੀ। ਤਾਂ ਜਿਹੜਾ ਕਿਊ ਪੀ ਐਸ ਆ, ਉਹ ਕਿੰਨੇ ਡਿਗਰੀ ਦਾ ਹੋਊਗਾ? ਪੰਜਾਹ ਡਿਗਰੀ ਦਾ ਹੋਊਗਾ। ਪੰਦਰਵਾਂ ਕੁਐਸਚਨ, ਸੀਮੈਂਟ ਦੇ ਛੇ ਥੈਲਿਆਂ ਹਰੇਕ ਤੇ ਜਿਨ੍ਹਾਂ ਤੇ ਹਰੇਕ ਤੇ ਦਸ ਕਿਲੋਗ੍ਰਾਮ ਅੰਕਿਤ ਹੈ ਦਾ ਅਸਲੀ ਭਾਰ ਕਿਲੋਗ੍ਰਾਮ ਵਿੱਚ ਹੇਠ ਲਿਖੇ ਅਨੁਸਾਰ ਹੈ: ਦਸ ਪੁਆਇੰਟ ਇੱਕ, ਨੌ ਪੁਆਇੰਟ ਨੌ ਪੰਜ, ਦਸ ਪੁਆਇੰਟ ਚਾਰ, ਨੌ ਪੁਆਇੰਟ ਨੌ ਤਿੰਨ, ਦਸ ਪੁਆਇੰਟ ਅੱਠ, ਦਸ ਪੁਆਇੰਟ ਜ਼ੀਰੋ। ਸੰਭਾਵਨਾ ਪਤਾ ਕਰੋ ਕਿ ਅਚਾਨਕ ਚੁਣੇ ਗਏ ਇੱਕ ਥੈਲੇ ਦਾ ਭਾਰ ਦਸ ਕਿਲੋਗ੍ਰਾਮ ਤੋਂ ਘੱਟ ਹੋਵੇਗਾ। ਠੀਕ ਹੈ। Six bags of cement, each marked ten kilograms, actually contain the following weights of the cement. The find the probability that any of these bags chosen at random contain less than ten kilograms of cement. ਦਸ ਤੋਂ ਘੱਟ ਅੰਕਿਤ ਹੈ। ਸੰਭਾਵਨਾ ਕੀ ਹੁੰਦੀ ਹੈ? ਅਨੁਕੂਲ ਪਰਿਣਾਮਾਂ ਦੀ ਸੰਖਿਆ ਬਟਾ ਕੁੱਲ ਸੰਭਵ ਪਰਿਣਾਮਾਂ ਦੀ ਸੰਖਿਆ। ਦਸ ਤੋਂ ਘੱਟ ਵਾਲੇ ਕਿੰਨੇ ਨੇ ਵੀ? ਇੱਕ, ਦੋ, ਦੋ ਹੀ ਹੈ ਨਾ ਦਸ ਤੋਂ ਘੱਟ ਵਾਲੇ। ਠੀਕ ਹੈ। ਨੌ ਪੁਆਇੰਟ ਨੌ ਤਿੰਨ, ਨੌ ਪੁਆਇੰਟ ਨੌ ਪੰਜ, ਟੋਟਲ ਕਿੰਨੇ ਨੇ? ਛੇ। ਤਾਂ ਦੋ ਬਟਾ ਛੇ। ਕੁੱਲ ਪਰਿਣਾਮ ਛੇ ਨੇ, ਅਨੁਕੂਲ ਪਰਿਣਾਮ ਦੋ ਨੇ। ਦੋ ਬਟਾ ਛੇ ਮਤਲਬ ਕੱਟ ਕੇ ਕਿੰਨਾ ਆ ਜਾਊਗਾ? ਇੱਕ ਬਟਾ ਤਿੰਨ ਆ ਜਾਊਗਾ। ਠੀਕ ਹੈ। ਤਾਂ ਇਹਦੇ ਲਈ ਸਹੀ ਆਪਸ਼ਨ ਦੂਜੀ ਆਏਗੀ, ਇੱਕ ਬਟਾ ਤਿੰਨ। ਅਗਲਾ ਕੁਐਸਚਨ, ਕੰਪਨੀ ਦੀ ਲਾਟਰੀ ਦੀਆਂ ਹਜ਼ਾਰ ਟਿਕਟਾਂ 'ਤੇ ਪੰਜ ਇਨਾਮ ਹਨ, ਇਨਾਮ ਜਿੱਤਣ ਦੀ ਸੰਭਾਵਨਾ ਹੈ। There are five prizes on the one thousand tickets of a lottery of a company. Probability of winning prizes. ਅਨੁਕੂਲ ਪਰਿਣਾਮ ਕਿੰਨੇ ਨੇ? ਪੰਜ। ਕੁੱਲ ਪਰਿਣਾਮ ਕਿੰਨੇ ਨੇ ਵੀ? ਹਜ਼ਾਰ। ਤਾਂ ਸੰਭਾਵਨਾ ਕੀ ਹੋਊਗੀ? ਪੰਜ ਬਟਾ ਹਜ਼ਾਰ। ਕੱਟ ਦੋ, ਪੰਜ ਏਕਮ ਪੰਜ, ਦੋ ਸੌ ਪੰਜ ਹਜ਼ਾਰ, ਮਤਲਬ ਇੱਕ ਬਟਾ ਦੋ ਸੌ। ਕਿਹੜੀ ਆਪਸ਼ਨ ਆਊਗੀ? ਦੂਜੀ ਆਪਸ਼ਨ ਇਹਦੇ ਲਈ ਸਹੀ ਆਏਗੀ। ਹੇਠ ਲਿਖੇ ਪ੍ਰੇਖਣਾਂ ਦੀ ਮੱਧਕਾ ਪਤਾ ਕਰੋ। Find the median of the following observations. ਕੀ ਕਰਦੇ ਹੁੰਦੇ ਆ? ਪਹਿਲਾਂ ਆਪਾਂ ਇਹਨਾਂ ਨੂੰ ਵਾਧੇ ਕ੍ਰਮ 'ਚ ਲਗਾਉਣੇ ਹੁੰਦੇ ਆ, ਫਿਰ ਆਪਾਂ ਵਿਚਕਾਰ ਵਾਲਾ ਅੰਕ ਦੇਖਾਂਗੇ ਵੀ ਕਿਹੜਾ ਹੈ। ਦੇਖੋ, ਮੈਂ ਇੱਥੇ ਲਗਾ ਰਿਹਾ। ਤਾਂ ਸਭ ਤੋਂ ਛੋਟਾ ਕੀ ਹੈ ਵੀ? ਇੱਕ ਸੌ ਚੁਤਾਲੀ, ਉਸ ਤੋਂ ਬਾਅਦ ਇੱਕ ਸੌ ਪੰਤਾਲੀ, ਉਸ ਤੋਂ ਬਾਅਦ ਇੱਕ ਸੌ ਸੰਤਾਲੀ, ਉਸ ਤੋਂ ਬਾਅਦ ਇੱਕ ਸੌ ਅਠਤਾਲੀ, ਉਸ ਤੋਂ ਬਾਅਦ ਇੱਕ ਸੌ ਉਣੰਜਾ। ਠੀਕ ਹੈ, ਵਾਧੇ ਕ੍ਰਮ 'ਚ ਲਾ ਰਹੇ ਹਾਂ ਨਾ। ਇੱਕ ਸੌ ਪੰਜਾਹ, ਇੱਕ ਸੌ ਪੰਜਾਹ ਤੋਂ ਬਾਅਦ ਕਿਹੜਾ ਵੀ? ਇੱਕ ਸੌ ਬਵੰਜਾ, ਇੱਕ ਸੌ ਬਵੰਜਾ ਤੋਂ ਬਾਅਦ ਇੱਕ ਸੌ ਪਚਵੰਜਾ ਅਤੇ ਇੱਕ ਸੌ ਪਚਵੰਜਾ ਤੋਂ ਬਾਅਦ ਲਾਸਟ ਇੱਕ ਸੌ ਸੱਠ। ਠੀਕ ਹੈ, ਹੁਣ ਵਿਚਕਾਰ ਵਾਲਾ ਦੇਖੋ, ਤਿੰਨ ਇੱਧਰ ਛੱਡ ਤੇ, ਤਿੰਨ ਇੱਧਰ ਛੱਡ ਤੇ, ਚਾਰ ਇੱਧਰ ਛੱਡ ਦਿਓ, ਚਾਰ ਇੱਧਰ ਛੱਡ ਦਿਓ, ਵਿਚਾਲੇ ਕਿਹੜਾ ਬਣ ਗਿਆ? ਇੱਕ ਸੌ ਉਣੰਜਾ। ਤਾਂ ਇਹਨਾਂ ਅੰਕੜਿਆਂ ਦੀ ਮੱਧਕਾ ਕਿੰਨੀ ਹੈ? ਇੱਕ ਸੌ ਉਣੰਜਾ ਹੈ। ਠੀਕ ਹੈ ਬੇਟਾ।
ਵਰਗ ਅੰਤਰਾਲ ਦਸ ਤੋਂ ਵੀਹ, ਵੀਹ ਤੋਂ ਤੀਹ ਵਰਗ ਅੰਤਰਾਲ ਵਿੱਚ ਵੀਹ ਕਿਸ ਵਰਗ ਅੰਤਰਾਲ ਵਿੱਚ ਸ਼ਾਮਲ ਹੋਏਗਾ? In the class interval ten to twenty, twenty to thirty, the number twenty is included in. ਇਹਦਾ ਸੌਖਾ ਹੀ ਸੀ, ਕਿਹੜੇ 'ਚ ਹੋਊਗਾ ਵੀ? ਵੀਹ ਤੋਂ ਤੀਹ ਵਾਲੇ 'ਚ ਵੀਹ ਨੂੰ ਆਪਾਂ ਗਿਣਾਂਗੇ। X plus ਦੋ ਵਾਈ ਬਰਾਬਰ ਦੋ ਦੇ ਆਲੇਖ ਵਿੱਚ ਕਿਹੜਾ ਬਿੰਦੂ y ਧੁਰੇ ਨੂੰ ਕੱਟਦਾ ਹੈ? The graph of polynomial the graph of linear equation x plus two y is equal to two cuts the y axis at, ਕਿੱਥੇ ਕੱਟਦਾ ਹੈ? ਇਹ ਵੀ ਸੌਖਾ ਹੀ ਸੀ, ਬਣਾ ਕੇ ਵੀ ਵੇਖ ਸਕਦੇ ਸੀ ਤੁਸੀਂ ਇਹਦਾ ਗ੍ਰਾਫ, ਆਪਾਂ ਸਿੱਖਿਆ। ਇੱਥੇ ਕੱਟੂਗਾ ਇਹ ਜ਼ੀਰੋ ਇੱਕ ਤੇ ਕੱਟੂਗਾ, ਠੀਕ ਹੈ। Y ਧੁਰੇ ਨੂੰ ਇਹ ਜ਼ੀਰੋ ਇੱਕ ਤੇ ਕੱਟੂਗਾ, ਠੀਕ ਹੈ ਬੇਟਾ। ਤਿੰਨ x ਗਿਆਰਾਂ y ਬਰਾਬਰ ਦਸ ਰੇਖੀ ਸਮੀਕਰਨ ਦੇ the linear equation three x eleven y equal to ten has ਕਿੰਨੇ ਹੱਲ ਨੇ ਵੀ? ਅਨੰਤ ਹੱਲ ਜਾਂ ਅਨੇਕ ਹੱਲ, ਇਨਫਾਈਨਾਈਟਲੀ ਮੈਨੀ SOLUTION. ਇਹ ਆਪਾਂ ਦੱਸਿਆ ਹੀ ਸੀ, ਤੁਹਾਡੇ ਟੀਚਰ ਨੇ ਤੁਹਾਨੂੰ ਦੱਸਿਆ ਹੋਣਾ ਵੀ ਜਿਹੜੀ ਸਮੀਕਰਨ ਹੁੰਦੀ ਹੈ ਦੋ ਚਲਾਂ ਵਾਲੀ ਸਮੀਕਰਨ, ਉਹਦੇ ਅਨੇਕ ਹੱਲ ਹੁੰਦੇ ਹਨ। ਇਹ ਸੀ ਤੁਹਾਡਾ PAS ਨਾਲ ਸੰਬੰਧਿਤ ਪੇਪਰ। ਮੈਨੂੰ ਉਮੀਦ ਆ ਤੁਹਾਨੂੰ ਇਹ ਸਮਝ ਆਇਆ ਹੋਵੇਗਾ ਤੇ ਤੁਹਾਡੇ ਸਾਰੇ ਕੁਐਸਚਨ ਸਹੀ ਹੋਣਗੇ। Thank you.